ਜਿਹੜੀ ਸਰਕਾਰ ਆ, ਸਰਕਾਰ ਬਾਨਵੇਂ ਦੇ ਬਾਨਵੇਂ ਖੱਚ ਬੰਦੇ ਨੇ ਜਮਾਂ। ਆਪਾਂ ਗੱਲ ਕਹਿੰਦੇ ਹੁੰਦੇ ਆ, ਸਾਰਾ ਸਦਾ ਸੱਚ ਹੀ ਕਹਿੰਦੇ ਹੁੰਦੇ, ਭਾਵੇਂ ਵਿੱਚ ਭਰਾਵਾਂ ਨੂੰ ਕਿਸੇ ਨੂੰ ਝੂਠੀਆਂ ਲੱਗਦੀਆਂ, ਭਾਵੇਂ ਕੌੜੀਆਂ ਲੱਗਦੀਆਂ ਤੇ ਭਾਵੇਂ ਚੰਗੀਆਂ ਲੱਗਦੀਆਂ। ਪਹਿਲਾਂ ਵਾਲੀ ਵੀਡੀਓ ਇਹਨਾਂ ਨੇ ਕਹਿਤੀ ਵੀ ਲਾਰੈਂਸ Bishnoi ਨੇ ਪੰਜਾਬ ਦੀ ਜੇਲ੍ਹ ਦੇ ਵਿੱਚ ਉਹ Interview ਨਹੀਂ ਦਿੱਤੀ, ਪਰ ਜਿਹੜੀ ਇਸ ਟਾਈਮ Interview ਚੱਲ ਰਹੀ ਹੈ ਉਹ ਟੀਵੀਆਂ ਤੇ ਵੀ ਚੱਲ ਰਹੀ ਆ, ਠੀਕ ਆ, ਸੋਸ਼ਲ ਮੀਡੀਆ ਤੇ ਚੱਲਣ ਚੱਲੀ ਤੇ ਟੀਵੀਆਂ ਤੇ ਵੀ ਵੀਡੀਓ ਚੱਲ ਰਹੀ ਹੈ। ਤੇ ਦੱਸੋ ਵੀ ਉਹ ਵੀਡੀਓ ਕਿੱਥੋਂ ਵਾਇਰਲ ਹੋਈ? ਯਾਰ ਪੰਜਾਬ ਸਰਕਾਰ ਦਾ, ਏਜੰਸੀਆਂ ਦਾ ਤੇ ਸਰਕਾਰਾਂ ਦਾ ਕਿੰਨਾ ਜ਼ੋਰ ਲੱਗ ਗਿਆ ਵੀ ਸਿੱਧੂ ਮੂਸੇ ਵਾਲੇ ਦੀ ਬਰਸੀ ਤੇ ਇਕੱਠ ਨਹੀਂ ਹੋਣ ਦੇਣਾ, ਜਾਂ ਉਹਨੂੰ ਇੰਨਾ ਕੁ ਬਦਨਾਮ ਕਰਨਾ ਵੀ ਲੋਕ ਉਹਨਾਂ ਦੇ ਘਰੇ ਜਾਣੋਂ ਹਟ ਜਾਣ। ਯਾਰ ਇੰਨਾ ਕੁ ਦੇਖੋ, ਕੋਈ ਬੁੱਢੇ ਮਾਂ ਬਾਪ ਆ, ਉਹਨਾਂ ਦੇ ਉੱਤੇ ਐਡਾ ਕੁ ਕਹਿਰ ਕਮਾ ਰਹੀ ਆ ਸਰਕਾਰ ਵੀ ਜਿੱਡਾ ਵੀ ਕਹਿ ਦੋ ਉਹਨਾਂ ਦਾ ਪੁੱਤ ਖੋਹ ਲਿਆ। ਹੁਣ ਸ਼ਰੇਆਮ ਇੰਟਰਵਿਊਆਂ ਕਰਕੇ ਪੈ ਰਹੀਆਂ ਨੇ, ਉਹਨਾਂ ਨੂੰ ਗੈਂਗਸਟਰਾਂ ਨਾਲ ਜੋੜ ਰਿਹਾ। ਹੁਣ ਆਪਾਂ ਨੂੰ ਪਤਾ ਵੀ ਅੱਜ ਫੇਰ ਲਾਰੈਂਸ ਦੀ ਵੀਡੀਓ ਵਾਇਰਲ ਹੋਈ ਆ, Interview ਵਾਇਰਲ ਹੋਈ ਆ, ਜਿਹਦੇ 'ਚ ਉਹਦੀ ਦਾੜ੍ਹੀ ਵੀ ਕੱਟੀ ਆ, ਵਾਲ ਵੀ ਕੱਟੇ ਆ। ਪਹਿਲਾਂ ਤਾਂ ਡੀਜੀਪੀ ਪੰਜਾਬ ਦਾ ਕਹਿ ਰਿਹਾ ਸੀਗਾ ਨਾ ਜੀ ਇਹ ਤਾਂ ਉੱਥੋਂ ਆਈ ਹੈ ਜੀ, ਹਾਂਜੀ ਇਹ ਤਾਂ ਪਹਿਲਾਂ ਦੀ ਹੈ ਜੀ, ਸਾਡੇ ਪੰਜਾਬ ਦੇ ਵਿੱਚ ਨਹੀਂ। ਅੱਜ ਤਾਂ ਪੰਜਾਬ ਦੇ ਵਿੱਚੋਂ ਲਾਈਵ ਹੋ ਰਹੇ ਨੇ, ਗੱਲਾਂ ਬਾਤਾਂ ਕਰ ਰਹੇ ਆ ਨਾ ਸਾਰੀਆਂ। ਯਾਰ ਕਿੱਥੇ ਆ ਸਰਕਾਰਾਂ? ਮੈਂ ਉਹ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਨ੍ਹਾਂ ਨੇ ਬਾਨਵੇਂ ਜਿਤਾ ਕੇ ਉੱਥੇ ਭੇਜੇ ਸੀ, ਜਿਹੜੇ ਉਦੋਂ ਕਹਿੰਦੇ ਸੀ, ਦੀਪ ਸਿੱਧੂ ਕਹਿੰਦਾ ਸੀ ਵੀ ਤੁਸੀਂ ਚੰਗੇ ਰਹੋਗੇ, ਇਹਨਾਂ ਤੋਂ ਬਹਿਰੂਪੀਆਂ ਤੋਂ ਬਚ ਜਾਓ। ਕਿੱਥੇ ਨੇ? ਕੋਟਲੀ ਕਲਾਂ ਮੁੰਡਾ ਮਰਿਆ ਸ਼ਰੇਆਮ ਛੇ ਸਾਲਾਂ ਦਾ, ਇਹ ਇਦੂੰ ਵੱਡਾ ਜੰਗਲ ਰਾਜ ਕਿੱਥੇ ਹੋਊਗਾ? ਸ਼ਰੇਆਮ ਖੁੱਲੇ ਘੁੰਮ ਰਹੇ ਨੇ ਸਭ। ਅੱਜ ਫੇਰ ਵੀਡੀਓ ਆ ਟੀਵੀ ਤੇ ਚੱਲੀ ਜਾਂਦੀ ਹੈ ਵੀਡੀਓ। ਜਿਨ੍ਹਾਂ ਲੋਕਾਂ ਨੂੰ ਲਾਰੈਂਸ ਦੀ ਬੱਚਿਆਂ ਨੂੰ ਸ਼ਕਲ ਨਹੀਂ ਪਤਾ ਸੀ ਨਾ, ਤੇ ਉਹ ਟੀਵੀ ਤੇ ਚਲਾ ਕੇ ਦਿਖਾ ਰਹੇ ਨੇ ਵੀ ਇਹ ਲਾਰੈਂਸ ਆ। ਸਰਕਾਰ ਦਾ ਕੀ ਮਕਸਦ ਆ? ਪੰਜਾਬ ਦੇ ਹਾਲਾਤ ਇਦੋਂ ਵੀ ਮਾੜੇ ਕਰ ਦਈਏ। ਇੱਕ ਚੈਨਲ ਵਾਰ-ਵਾਰ Interview ਦਿਖਾ ਰਿਹਾ ਤੇ ਯਾਰ ਸਰਕਾਰ ਕੋਲੇ ਕੋਈ ਇਹ ਇਦਾਂ ਦੀ ਗੱਲਬਾਤ ਹੀ ਨਹੀਂ ਵੀ ਸਰਕਾਰ 'ਚ ਕੋਈ ਦਮ ਨਹੀਂ, ਸਰਕਾਰ ਖੱਸੀ ਹੋ ਗਈ ਵੀ ਉਹਨਾਂ ਨੂੰ ਹਟਾ ਨਾ ਸਕੇ। ਯਾਰ ਉਹ ਸ਼ਰੇਆਮ ਕਹਿ ਰਿਹਾ ਸੀ ਇਦਾਂ ਕਰਾਂਗੇ, ਅਸੀਂ ਆਹ ਕੀਤਾ ਸੀ, ਬਾਹ ਕੀਤਾ। ਇੱਥੋਂ ਤੱਕ ਕਹਿ ਰਿਹਾ ਵੀ ਚਾਰ ਪੰਜ ਬੰਦੇ ਮੈਨੂੰ ਪੁਲਿਸ ਵਾਲੇ ਮਿਲੇ ਨੇ ਜੋ ਬਹੁਤ ਚੰਗੇ ਨੇ। ਹੁਣ ਤੁਸੀਂ ਆਪ ਹੀ ਸਮਝ ਸਕਦੇ ਹੋ ਵੀ ਉਹ ਸਿੱਧਾ ਸਿੱਧਾ ਕਿੱਥੇ ਸਰਕਾਰਾਂ ਨੂੰ ਕਹਿ ਰਿਹਾ ਜਾਂ ਪੁਲਿਸ ਵਾਲਿਆਂ ਨੂੰ ਕਹਿ ਰਿਹਾ। ਸ਼ਰੇਆਮ ਕਹਿ ਰਿਹਾ ਜੀ ਸਾਨੂੰ ਫੋਨ ਸੱਟ ਜਾਂਦੇ ਆ। ਉਹ ਇਸ ਟਾਈਮ ਜਿਹੜੀ ਵੀਡੀਓ ਚੱਲ ਰਹੀ ਹੈ ਨਾ, ਤਾਂ ਛੱਤ ਆ ਜਿਹੜੀ ਛੱਤ, ਛੱਤ ਵੀ ਕਿਸੇ ਵਧੀਆ ਕਮਰੇ ਦੀ ਲੱਗਦੀ ਆ, ਉਹ ਜੇਲ੍ਹ ਦੀ ਛੱਤ ਨਹੀਂ ਲੱਗਦੀ, ਕਿਉਂਕਿ ਡਾਊਨ ਸੀਲਿੰਗਾਂ ਸੂਲਿੰਗਾਂ ਕਰੀਆਂ ਹੋਈਆਂ, ਘੈਂਟ ਛੱਤ ਲੱਗ ਰਹੀ ਆ ਉਹ। ਤੇ ਹੁਣ ਦੱਸੋ ਵੀ ਭਗਵੰਤ ਮਾਨ ਸਰਕਾਰ ਦਾ ਕਿੰਨਾ ਕੁ ਜ਼ੋਰ ਲੱਗਿਆ ਹੋਇਆ, ਏਜੰਸੀਆਂ ਦਾ ਜ਼ੋਰ ਲੱਗਿਆ ਜਾਂ ਸੈਂਟਰ ਦੀਆਂ ਸਰਕਾਰਾਂ ਦਾ ਜ਼ੋਰ ਲੱਗਿਆ ਵੀ ਬਰਸੀ ਤੋਂ ਪਹਿਲਾਂ ਪਹਿਲਾਂ ਸਿੱਧੂ ਨੂੰ ਬਦਨਾਮ ਕਰ ਦਈਏ। ਮੇਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਵੀ ਸ਼ੇਅਰ ਕਰੋ ਤੇ ਵੱਧ ਤੇ ਵੱਧ ਮੇਰੇ ਭਰਾ ਇੱਥੇ ਆਇਓ, ਕਿਉਂਕਿ ਦੇਖੋ ਸਾਰੇ ਪੰਜਾਬ ਦੇ ਸਰਕਾਰ ਦਾ ਮੁਲਾਜ਼ਮਾਂ ਦਾ ਜ਼ੋਰ ਲੱਗਿਆ ਪਿਆ ਵੀ ਇਹ ਬਰਸੀ ਤੇ ਇਕੱਠ ਨਾ ਹੁੰਦੀ, ਜੇ ਇਕੱਠ ਹੋ ਗਿਆ ਤਾਂ ਸਰਕਾਰ ਦੀ ਧੌਣ ਤੇ ਗੋਡਾ ਧਰ ਲੈਣਾਗਾ। ਅੱਜ ਫੇਰ ਲਾਰੈਂਸ Bishnoi ਦੀ ਦੂਜੀ Interview ਚੱਲੀ ਜਾਂਦੀ ਹੈ, ਜਿਹੜੀ ਪੰਜਾਬ ਦੇ ਵਿੱਚੋਂ ਪਹਿਲਾਂ ਵੀ ਪੰਜਾਬ ਦੇ ਵਿੱਚੋਂ ਹੋਈ ਹੈ, ਜਿਹੜੀ ਕਹਿ ਰਹੇ ਸੀ ਫੇਕ ਆ, ਪ੍ਰੂਫ ਦਿਖਾਉਂਦੇ ਸਾਡੇ ਕੋਲੇ ਆਹ ਫੋਟੋਆਂ। ਅੱਜ ਵਾਲੀਆਂ ਫੋਟੋਆਂ ਦਿਖਾਓ ਕਿੱਥੋਂ ਵਾਲੀਆਂ ਆਈਆਂ, ਅੱਜ ਵਾਲੀਆਂ ਸਾਬਤ ਕਰੇ ਕਿੱਥੋਂ ਵਾਲੀਆਂ ਆਈਆਂ। ਜਿਹੜੇ ਬਾਹਰ ਭੇਜ ਰਹੇ ਨੇ ਆਪਣੇ ਬੱਚਿਆਂ ਨੂੰ, ਉਹ ਚੰਗੀ ਕੰਮ ਕਰ ਰਹੇ ਆ। ਜਿਹੜਾ ਇਹ ਭਗਵੰਤ ਮਾਨ ਕਹਿੰਦਾ ਸੀ ਨਾ, ਆ ਭਗਵੰਤਾ ਝੰਡਾ ਵੀ ਹਾਂਜੀ ਐਂ ਕਰਕੇ ਜੀ ਮੈਂ ਤਾਂ ਬਾਹਰਲੇ ਅੰਗਰੇਜ਼ਾਂ ਨੂੰ ਕੰਮ ਦਊਂਗਾ, ਤੂੰ ਆਪਦੀਆਂ ਔਲਾਦੀ ਸਾਂਭ ਲਈ। ਆ ਜਿਹੜੇ ਪੰਜਾਬ 'ਚੋਂ ਚੱਲੀਆਂ ਤੂੰ ਇਹਨਾਂ ਨੂੰ ਰੋਕ ਕੇ ਦਿਖਾ ਦੇ। ਤੁਸੀਂ ਜੰਗਲ ਰਾਜ ਲਿਆਂਦਾ, ਕੋਈ ਨਹੀਂ ਇੱਥੇ ਬੰਦੇ ਦੀ ਜਾਨ ਨਹੀਂ ਹੈਗੀ ਇੱਥੇ ਇੱਕ ਪਰਸੈਂਟ ਵੀ ਮਾਇਨਾ ਰੱਖਦੀ, ਕਿੱਥੇ ਵੀ ਗੋਲੀ ਕੋਈ ਮਾਰ ਸਕਦਾ ਗਾ। ਅੱਜ ਵੀ ਲੋਕੋ ਮੰਨ ਜਾਓ ਵੀ ਸਾਥੋਂ ਗਲਤ ਫੈਸਲਾ ਲੈਤਾ ਗਿਆ ਤੇ ਨਹੀਂ ਫੇਰ ਵੀ ਮੰਨੋਗੇ। ਪਤਾ ਨਹੀਂ ਕਿੰਨੇ ਘਰਾਂ ਦੀਆਂ ਇਹਨਾਂ ਨੇ ਕੁੱਖਾਂ ਉਜਾੜਨੀਆਂ।